BET news ਦੇ ਉੱਤੇ ਤੁਹਾਡਾ ਸਵਾਗਤ ਹੈ। ਇਲਾਕੇ ਦੀਆਂ ਸੰਗਤਾਂ ਹੀ ਨਹੀਂ, ਦੂਰ ਦੁਰਾਡੇ ਦੀਆਂ ਸੰਗਤਾਂ ਨੇ ਆ ਕੇ ਵੀ ਇੱਥੇ ਬਹੁਤ ਵੱਡੇ ਵੱਡੇ ਹੰਭਲੇ ਮਾਰੇ। ਥੈਲਿਆਂ ਦੇ ਥੈਲੇ, ਲੱਖਾਂ ਕਰੋੜਾਂ ਹੀ ਥੈਲਾ ਇੱਥੇ ਢਾਹ ਦੇ ਉੱਤੇ ਲੱਗ ਚੁੱਕਾ ਤੇ ਦਰਿਆ ਦੇ ਵਗਦੇ ਪਾਣੀ ਦੀ ਆਵਾਜ਼ ਸੁਣ ਸੁਣ ਕੇ ਲੋਕਾਂ ਦੇ ਜਿਹੜੇ ਕੰਨ ਆ ਉਹ ਵੀ ਪੱਕ ਗਏ। ਤਾਂ ਅੱਜ ਇੱਕ ਮਿੱਠਾ ਜਿਹਾ ਮਿਊਜ਼ਿਕ ਜਿਹੜਾ ਆ ਉਹ ਮੈਂ ਇੱਥੇ ਲਾਉਣ ਦੀ ਕੋਸ਼ਿਸ਼ ਕੀਤੀ ਆ। ਜੇ ਗੱਲ ਆਪਾਂ ਢਾਹ ਦੀ ਕਰੀਏ ਤਾਂ ਇਹ ਕਹਿ ਸਕਦੇ ਹਾਂ ਕਿ ਇੱਕ ਆਖਰੀ ਹੰਭਲਾ ਬਾਕੀ ਰਹਿ ਗਿਆ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਜੇ ਇੱਥੋਂ ਅਸੀਂ ਜਿੱਤ ਪ੍ਰਾਪਤ ਕਰ ਲੈਂਦੇ ਹਾਂ ਤਾਂ ਫਿਰ ਦਰਿਆ ਅੱਗੇ ਪੱਧਰਾ ਹੋ ਕੇ ਚੱਲੇਗਾ। ਅੱਜ ਮੈਂ ਸ਼ਾਮ ਦੇ 7 ਵਜੇ ਦੇ ਕਰੀਬ ਜਦੋਂ ਇੱਥੇ ਦਰਿਆ ਦੇ ਉੱਤੇ ਆ ਕੇ ਹਾਲਾਤ ਜਿਹੜੇ ਆ ਉਹ ਦੇਖੇ ਤਾਂ ਇੱਥੇ ਦੇਖਣ ਤੇ ਪਤਾ ਲੱਗਿਆ ਕਿ ਇੱਕ ਨਵਾਂ ਰੁੱਖ ਜਿਹੜਾ ਆ ਉਹ ਇੱਥੇ ਬਣ ਚੁੱਕਾ। ਪਿੱਛੋਂ ਜਿਵੇਂ ਜਿਵੇਂ ਸੰਗਤਾਂ ਨੇ ਇਹ ਆ ਦੇਖੋ ਕਿੱਡਾ ਵੱਡਾ ਉਪਰਾਲਾ ਇਹ ਸੰਗਤਾਂ ਦੇ ਦੁਆਰਾ ਹੈਗਾ, ਪੂਰਾ ਰੈਕ ਭਰ ਕੇ ਇਹ ਆ ਸੁੱਟ ਰਹੇ ਆ। ਸੋ ਪਿੱਛੋਂ ਜਿਹੜਾ ਹੈ ਕਿ ਬਹੁਤ ਵਧੀਆ ਸੰਗਤਾਂ ਨੇ ਬੜੀ ਤਕਨੀਕ ਦੇ ਨਾਲ, ਮਿਲਟਰੀ ਦੇ ਨਾਲ ਮਿਲ ਕੇ ਇਹ ਕਾਰਜ ਨੂੰ ਜਿਹੜਾ ਆ ਉਹ ਅੰਜਾਮ ਦਿੱਤਾ ਹੈ। ਪਰ ਜਿਹੜੀ ਪਰਲੇ ਪਾਸੇ, ਜਿੱਧਰਲੇ ਪਾਸੇ ਆਪਾਂ ਡਰੇਨ ਕੱਢਣ ਦੀ ਸੋਚਦੇ ਸੀ, ਉੱਧਰੋਂ ਵੀ ਪਾਣੀ ਦਾ ਰੁੱਖ ਜਿਹੜਾ ਆ, ਆਹ ਦੇਖੋ ਹੁਣ ਕੁਝ ਸਿੱਧਾ ਹੋ ਚੁੱਕਾ ਹੈ। ਲੇਕਿਨ ਆਖਰ ਦੇ ਵਿੱਚ ਜਿਹੜੀ ਇੱਕ ਆਖਰੀ ਠੋਕਰ ਆ, ਆਹ ਦੇਖੋ, ਆਹ ਸਾਹਮਣੇ ਨਜ਼ਰ ਆਉਂਦੀ ਆ ਆਪਾਂ ਨੂੰ ਇਹ ਜਿਹੜੀ ਠੋਕਰ, ਤੇ ਉਹ ਵੀ ਆਪਾਂ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰਾਂਗੇ। ਪਾਣੀ ਦਾ ਜਿਹੜਾ ਬਹਾਅ ਆ ਉਹ ਕੁਛ ਘਟਿਆ ਤੇ ਪਾਣੀ ਜਿਹੜਾ ਉਹ ਲਗਭਗ ਹੁਣ ਦਰਿਆ ਦੇ ਵਿੱਚ ਓਨਾ ਨਹੀਂ, ਫਿਰ ਵੀ ਬਹੁਤ ਜ਼ਿਆਦਾ ਪੱਧਰ ਘਟਿਆ ਹੈ। ਮਿਲਟਰੀ ਹਜੇ ਵੀ ਆਪਣੀ ਪੂਰੇ ਦਮਖਮ ਜਿਹੜੀ ਆ ਉਹ ਦਿਖਾ ਰਹੀ ਆ ਤੇ ਸੰਗਤ ਵੀ ਫਿਲਹਾਲ ਘਟੀ ਜ਼ਰੂਰ ਆ ਸੰਗਤ, ਕਿਉਂਕਿ ਸ਼ਾਮ ਦਾ ਵੇਲਾ ਆ, ਪਰ ਫਿਰ ਵੀ ਕੁਛ ਇਲਾਕੇ ਦੀ ਸੰਗਤ ਜਿਹੜੀ ਆ ਇੱਥੇ ਕੰਮ ਕਰਦੀ ਨਜ਼ਰ ਆਉਂਦੀ ਆ। ਤੇ ਜੇ ਆਪਾਂ ਸ਼ਿਪ ਦੇ ਵਾਲੇ ਪਾਸੇ ਨਿਗਾਹ ਮਾਰੀਏ, ਆਹ ਦੇਖੋ ਜਿੱਥੇ ਆਹ ਜਾਲ ਪਿਆ, ਇੱਥੋਂ ਇੱਕ ਤਰੇੜ ਜਿਹੜੀ ਆ ਉਹ ਸਵੇਰ ਦੀ ਬਣੀ ਹੋਈ ਆ। ਪਤਾ ਨਹੀਂ ਉਸ ਖਵਾਜੇ ਦੀ ਕੀ ਰਮਜ਼ ਹੈਗੀ ਆ ਕਿ ਵਧੀ ਨਹੀਂ ਹੈਗੀ ਹਜੇ ਤੱਕ ਇਹ ਤਰੇੜ। ਆਹ ਜਿੱਥੇ ਜਾਲ ਰੱਖਿਆ ਹੋਇਆ, ਇਹਦੇ ਵਿੱਚ ਪੂਰੀ ਥੱਲੇ ਥੱਲੇ ਦੀ ਥੱਲੇ ਤਰੇੜ ਜਿਹੜੀ ਆ ਉਹ ਆਈ ਹੋਈ ਆ। ਇਹ ਜਿਹੜੀ ਢਿੱਗ ਆ, ਇਹ ਕਿਸੇ ਵੀ ਸਮੇਂ ਡਿੱਗ ਸਕਦੀ ਆ ਜੇ ਉਸ ਖਵਾਜੇ ਨੇ ਚਾਹਿਆ। ਜੇ ਨਾ ਚਾਹਿਆ ਤਾਂ ਇਹ ਜਿਉਂ ਦੀ ਤਿਉਂ ਬਰਕਰਾਰ ਵੀ ਰਹਿ ਸਕਦੀ ਆ। JCB machine ਜਿਹੜੀ ਆ ਉਹ ਇੱਥੇ ਇਹ ਲੱਗੀ ਹੋਈ ਆ। ਉਹਨੇ ਕੁਝ ਢਾਬ ਦੇ ਉੱਤੋਂ ਪੱਥਰ ਚੁੱਕ ਕੇ ਵੀ ਆਹ ਦੇਖੋ ਇਹ ਇੱਥੇ ਇਹ ਸਿੱਟ ਰਹੀ ਆ। ਇਹ ਜਿਹੜੀ JCB machine ਆ, ਇਹ ਬਿਲਕੁਲ ਠੋਕਰ ਦੇ ਉੱਤੇ, ਆਹ ਦੇਖੋ, ਆਹ ਠੋਕਰ ਤੋਂ ਜਦੋਂ ਪਾਣੀ ਜਿਹੜਾ ਆ ਇਹ ਨਵਾਂ ਰੁੱਖ ਬਣਾ ਕੇ ਘੁੰਮ ਰਿਹਾ। ਇਸ ਤੋਂ ਬਾਅਦ ਦਰਿਆ ਬਿਲਕੁਲ ਪੱਧਰ ਆ ਤੇ ਉਸ ਤੋਂ ਬਾਅਦ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਫਿਰ ਜਿਹੜੀ ਦੁਰਘਟਨਾ ਹੋਣ ਦਾ ਚਾਂਸ ਨਹੀਂ। ਸੋ ਸੰਗਤਾਂ ਨੂੰ ਮੇਰੀ ਇਸ ਵੀਡੀਓ ਦੇ ਰਾਹੀਂ ਅਪੀਲ ਆ ਕਿ ਅੱਜ ਦੀ ਰਾਤ ਚਲੋ ਵਾਹਿਗੁਰੂ ਕਿਸੇ ਨਾ ਕਿਸੇ ਤਰ੍ਹਾਂ ਲੰਘ ਜਾਵੇ, ਕਿਉਂਕਿ ਜੇ ਉੱਥੇ ਦੇਖਿਆ ਜਾਵੇ ਤਾਂ ਬਹੁਤ ਘੱਟ ਵਰਕਰ ਹੁਣ ਰਹਿ ਚੁੱਕੇ ਆ, ਲੋਕੀ ਵੀ ਥੱਕ ਚੁੱਕੇ ਆ। 10 ਦਿਨ ਹੋ ਗਏ ਲਗਾਤਾਰ ਕੰਮ ਕਰਦਿਆਂ ਨੂੰ, ਲੋਕੀ ਆਪਣੇ ਘਰਾਂ ਨੂੰ ਮੁੜ ਗਏ ਆ। ਕਿਤੇ ਐਦਾਂ ਨਾ ਹੋਵੇ ਕਿ ਅਸੀਂ ਅਵੇਸਲੇ ਹੋ ਜਾਈਏ ਤੇ ਕੋਈ ਅਣਹੋਣੀ ਘਟਨਾ ਜਿਹੜੀ ਆ ਉਹ ਹੋ ਨਿਬੜੇ। ਸੋ ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ, ਤੇ ਆਹ ਜਿਹੜੀ ਸਥਿਤੀ ਆ ਇੱਕ ਵਾਰ ਜੇ ਸਾਂਭੀ ਗਈ ਤਾਂ ਫਿਰ ਯਕੀਨੀ ਤੌਰ ਤੇ ਅਸੀਂ ਕਹਿ ਸਕਦੇ ਹਾਂ ਕਿ ਸੰਗਤਾਂ ਨੇ ਜਿੱਤ ਜਿਹੜੀ ਆ ਉਹ ਜਿੱਤ ਲਈ। ਤੇ ਆਹ ਦੇਖੋ, ਮੈਂ ਥੋੜ੍ਹੀ ਜਿਹੀ ਦਿਖਾਉਣ ਦੀ ਕੋਸ਼ਿਸ਼ ਵੀ ਕਰੂੰਗਾ ਵੀ ਜੇ ਇੱਥੇ ਇਹ ਦਿਸਦੀ ਹੋਈ, ਇਹ ਜ਼ੂਮ ਕਰਕੇ ਆ ਮੈਂ ਤੁਹਾਨੂੰ ਦਿਖਾ ਰਿਹਾ, ਪਰ ਨਹੀਂ, ਤਰੇੜ ਜਿਹੜੀ ਆ ਉਹ ਵਿੱਚੋਂ ਵਿੱਚ ਹੈਗੀ ਆ। ਤੇ ਮੈਨੂੰ ਵੀ ਆਵਾਜ਼ ਲਗਾਈ ਕਿ ਵੀਰ ਅੱਗੇ ਇਹ ਨਾ ਜਾ। ਤੇ JCB machine ਦੇ ਨਾਲ ਜਿਹੜਾ ਖੂੰਜਾ ਆ ਉਹ ਬਿਲਕੁਲ ਜ਼ਰੂਰ ਉਹ ਪੂਰਿਆ ਗਿਆ, ਪਰ ਪਾਣੀ ਇੱਥੇ ਬੜੀ ਤੇਜ਼ੀ ਦੇ ਨਾਲ ਜਿਹੜਾ ਆ ਉਹ ਘੁੰਮਦਾ ਆ ਤੇ ਥੱਲੋਂ ਜਿਹੜੀ ਆ ਉਹ ਖਾਰ ਪਾ ਕੇ ਕਿਸੇ ਵੀ ਟਾਈਮ ਜਿਹੜੀ ਹੈ ਢਿੱਗ ਡਿੱਗਣ ਦੇ ਆਸਾਰ ਜਿਹੜੇ ਆ ਉਹ ਪੂਰੇ ਪੂਰੇ ਬਣੇ ਹੋਏ ਹੈਗੇ ਆ। ਕਿਉਂਕਿ ਜੇ ਅੱਜ ਦੀ ਰਾਤ ਕਿਸੇ ਨਾ ਕਿਸੇ ਤਰ੍ਹਾਂ ਲੰਘ ਜਾਂਦੀ ਤਾਂ ਸਵੇਰੇ ਤਾਂ ਇੱਕ ਵਾਰ ਫੇਰ ਸੰਗਤ ਜਿਹੜੀ ਆ ਉਹ ਹੰਭਲਾ ਮਾਰ ਕੇ ਇੱਥੇ ਥੈਲੇ ਜਿਹੜੇ ਆ ਉਹ ਜ਼ਰੂਰ ਜ਼ਰੂਰ ਲਗਾ ਦੇਵੇਗੀ। ਪਰ ਹਾਲ ਦੀ ਘੜੀ ਜੇ ਰਾਤ ਦੇ ਵਿੱਚ ਸੰਗਤ ਜਿਹੜੀ ਆ ਇੱਥੇ ਇਹ ਨਹੀਂ ਹੋਵੇਗੀ ਤਾਂ ਫਿਰ ਰੱਬ ਰਾਖਾ।